ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਗਾਵਾਂ ਦੇ ਵਿੱਚ ਜਿਹੜੇ ਹੈਗੇ ਕੇਸ ਆ ਰਹੇ ਆ ਥਣ ਰੋਗ ਦੇ, MASTITIS ਦੇ। ਉਦੋਂ ਬਾਅਦ ਇਹ ਗਾਵਾਂ ਬੈਠ ਜਾਂਦੀਆਂ ਔਰ ਪਿਛਲੀਆਂ ਲੱਤਾਂ ਦੀ ਬਹੁਤ ਕਮਜ਼ੋਰੀ ਆਉਂਦੀ ਹੈ ਇਹ 'ਚ। ਇਹਨਾਂ 'ਚ ਗਾਵਾਂ ਦੇ ਜਿਹੜੇ ਪੈਰ ਹੈ ਮੁੜਨ ਵੀ ਲੱਗ ਜਾਂਦੇ ਆ। ਵੈਸੇ ਤਾਂ ਆਪਣੀ ਜਿਹੜੀ ਕਿਤਾਬ ਹੈ ਕੱਲ੍ਹ ਜਿਹੜੀ ਗੁਰਪੁਰਬ ਤੇ ਆਪਣੀ ਲਾਂਚ ਹੋਈ ਹੈ, ਉਹਦੇ ਵਿੱਚ ਵੀ ਇਹਦਾ ਵਿਸਤਾਰ ਦੇ ਵਿੱਚ ਜ਼ਿਕਰ ਕੀਤਾ ਹੋਇਆ, ਪਰ ਆਪਾਂ ਮੋਟੀਆਂ-ਮੋਟੀਆਂ ਗੱਲਾਂ ਇਹ 'ਚ ਵੀਡੀਓ 'ਚ ਵੀ ਕਰਾਂਗੇ। ਜ਼ਿਆਦਾਤਰ ਕੇਸ ਤੁਹਾਨੂੰ ਉਹ ਗਾਵਾਂ 'ਚ ਮਿਲਣਗੇ ਜਿਹੜੀਆਂ ਤਾਜ਼ੀਆਂ ਸੂਈਆਂ ਵੀ ਹੈ। ਦੂਜੇ ਨੰਬਰ ਤੇ ਇਹ ਕੇਸ ਉਹ ਗਾਵਾਂ ਜ਼ਿਆਦਾ ਮਿਲਣਗੇ ਜਿਹੜੀਆਂ ਗਾਵਾਂ ਦੇ ਵਿੱਚ ਸੂਣ ਤੋਂ ਪਹਿਲਾਂ ਬਹੁਤ ਵਜਨ ਵਧੀਆ ਸੀਗਾ, ਜਿਨ੍ਹਾਂ ਦਾ ਚੰਗੀ ਸਿਹਤ ਸੀ, ਮਤਲਬ ਜਿਨ੍ਹਾਂ ਦਾ ਬਾਡੀ ਸਕੋਰ 4.25 4.5 ਦੇ ਵਿਚਾਲੇ ਸੀਗਾ। ਤੇ ਹੁੰਦਾ ਕੀ ਹੈ, ਦੇਖੋ ਜਿਹੜੀ MASTITIS ਹੁੰਦੀ ਹੈ ਇਹ ਗਾਵਾਂ ਦੇ ਵਿੱਚ ਸ਼ੁਰੂਆਤ ਕੀ ਹੁੰਦੀ ਹੈ ਵੀ ਇਹ ਗਾਵਾਂ ਦੇ ਵਿੱਚ ਸਭ ਤੋਂ ਪਹਿਲਾਂ ਕੀਟੋਸਿਸ ਹੁੰਦੀ ਹੈ, ਮਤਲਬ ਕਿ ਸ਼ੂਗਰ ਲੈਵਲ ਜਿਹੜਾ ਹੈਗਾ ਖੂਨ ਦੇ ਵਿੱਚ ਘਟਣਾ ਸ਼ੁਰੂ ਹੁੰਦਾ ਹੈ। ਅਕਸਰ ਕੀ ਹੁੰਦਾ, ਦੇਖੋ ਹੁਣ ਮੌਸਮ ਬਦਲਣਾ ਸ਼ੁਰੂ ਹੋ ਗਿਆ, ਸਰਦੀ ਹੋ ਗਈ। ਸਰਦੀ 'ਚ ਕੀ ਹੁੰਦਾ, ਗਾਵਾਂ ਦੀ ਪਾਣੀ ਪੀਣ ਦੀ ਜਿਹੜੀ ਹੈਗੀ ਸਮਰੱਥਾ ਉਹ ਘਟ ਜਾਂਦੀ ਹੈ। ਪਾਣੀ ਅਕਸਰ ਜੇ ਥੋੜ੍ਹਾ ਜਿਹਾ ਵੀ ਠੰਡਾ ਹੋਵੇ, ਮੰਨ ਲਓ ਤਾਂ 25 ਡਿਗਰੀ ਤੋਂ ਥੱਲੇ ਟੈਂਪਰੇਚਰ ਹੋਵੇ ਪਾਣੀ ਦਾ, ਗਾਵਾਂ ਪਾਣੀ ਨਹੀਂ ਪੀਂਦੀਆਂ। ਸੋ ਹੁੰਦਾ ਕੀ, ਉਹਦੇ ਨਾਲ ਤੇਜ਼ਾਬੀਪਨ ਦੇ ਕੇਸ ਵੱਧ ਜਾਂਦੇ ਆ। ਤੇਜ਼ਾਬੀਪਨ ਦੇ ਕੇਸ ਵਧਣ ਨਾਲ ਜਿਹੜਾ ਹੁੰਦਾ ਹੈ, ਇਹ ਦੋ ਚੀਜ਼ਾਂ ਇਕੱਠੀਆਂ ਹੀ ਹੁੰਦੀਆਂ। ਸਾਨੂੰ ਇਹ ਸਮਝਣ ਦੀ ਲੋੜ ਹੈ ਵੀ ਜਦੋਂ ਤੇਜ਼ਾਬੀਪਨ ਵੱਧਦਾ ਹੈ, ਤਾਜ਼ੀਆਂ ਸੂਈਆਂ ਗਾਵਾਂ ਜਿਨ੍ਹਾਂ ਦੀ ਸਿਹਤ ਵਧੀਆ ਹੁੰਦੀ ਹੈ ਉਹਨਾਂ 'ਚ ਵਜ਼ਨ ਬੜੀ ਜਲਦੀ ਨਾਲ ਟੁੱਟਦਾ ਹੈ, ਜਿਹਨੂੰ ਦੁੱਧ ਦੀ ਖਾਰ ਆਪਾਂ ਕਹਿ ਦਿੰਦੇ ਹਾਂ। ਔਰ ਜਦੋਂ ਗਾਵਾਂ 'ਚ ਤੇਜ਼ਾਬੀਪਨ ਵੀ ਹੈ, ਵਜ਼ਨ ਵੀ ਟੁੱਟ ਰਿਹਾ ਹੈ, ਸ਼ੂਗਰ ਲੈਵਲ ਵੀ ਘਟ ਰਿਹਾ ਹੈ, ਉਦੋਂ ਇਹ ਗਾਵਾਂ ਦੇ ਵਿੱਚ ਲਿਵਰ ਜਿਹੜਾ ਹੈਗਾ ਨਾ, ਲਿਵਰ ਜਿਹੜਾ ਸਰੀਰ ਦਾ ਇੰਜਨ ਹੈ, ਜਿਗਰ ਜਿਹੜਾ ਹੈਗਾ, ਉਹ 'ਤੇ ਸਭ ਤੋਂ ਜ਼ਿਆਦਾ ਬੋਝ ਪੈਂਦਾ ਹੈ। ਤੇਜ਼ਾਬੀਪਨ ਨਾਲ ਵੀ ਉਹ 'ਤੇ ਬੋਝ ਪੈ ਰਿਹਾ ਹੈ, ਪਾਣੀ ਘੱਟ ਮਿਲ ਰਿਹਾ ਹੈ, ਫੈਟੀ ਲਿਵਰ ਵੀ ਸੀਗੀਆਂ ਗਾਵਾਂ, ਉਹ ਜਿਹੜੀ ਚਰਬੀ ਖੁਰਨੀ ਸ਼ੁਰੂ ਹੋ ਗਈ ਹੈ, ਉਹ ਵੀ ਸਾਰੀ ਲਿਵਰ 'ਤੇ ਪ੍ਰੈਸ਼ਰ ਪਾ ਰਹੀ ਹੈ, ਔਰ ਨਾਲ ਹੀ ਕੀਟੋਸਿਸ ਹੋ ਰਹੀ ਹੈ, ਜਿਹੜੀ ਦੁੱਧ ਦੀ ਖਾਰ ਹੋ ਰਹੀ ਹੈ। ਸੋ MASTITIS ਇਹਦੇ ਵਿੱਚ ਇੱਕ ਲੱਛਣ ਹੈ ਜਿਹੜਾ ਨਜ਼ਰ ਆਉਂਦਾ ਹੈਗਾ। ਮੇਨ ਇਹ 'ਚ ਪ੍ਰੋਬਲਮ ਕੀ ਹੈ, ਪੇਟ ਦਾ ਤੇਜ਼ਾਬੀਪਣ ਹੈ, ਸਰੀਰ 'ਚ ਪਾਣੀ ਦੀ ਕਮੀ ਹੈ, ਔਰ ਉਹਦੇ ਕਰਕੇ ਜਿਹੜਾ ਹੈਗਾ ਖੂਨ 'ਚ ਜ਼ਹਿਰਵਾਦ ਫੈਲ ਰਹੇ ਹੈ। ਔਰ ਜਿਹੜਾ ਇਹ ਜ਼ਹਿਰਵਾਦ ਹੈ ਇਹੀ ਸਾਨੂੰ ਸਾਰੇ ਬਿਮਾਰੀਆਂ ਦੇ ਰੂਪ 'ਚ ਨਜ਼ਰ ਆ ਰਿਹਾ। ਸੋ ਹੱਲ ਕੀ ਹੈ? ਪਹਿਲੀ ਗੱਲ ਇਹ ਹੈ, ਗਾਵਾਂ ਦੇ ਵਿੱਚ ਇਹ ਸਮਝ ਲਓ ਵੀ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਹੈ।
ਸੋ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਕਮੀ ਵਾਸਤੇ ਤੁਸੀਂ ਇਹ ਹੈ ਵੀ ਮਾਈਫੈਕਸ ਦੀ ਬੋਤਲ ਹਰ 3-3 ਦਿਨ ਬਾਅਦ ਲਵਾਓ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਦੂਜੀ ਗੱਲ, 8 ਤੋਂ 10 ਲੀਟਰ ਗਲੂਕੋਜ਼ ਲੱਗਣਾ ਜ਼ਰੂਰੀ ਹੈ। ਉਹ 'ਚ ਕੀ ਹੈ, 4-5 ਲੀਟਰ DNS ਹੋਵੇ, 2 ਲੀਟਰ ਜਿਹੜਾ ਹੈਗਾ 25% ਜਿਵੇਂ ਰਿੰਟੋ ਜਾਂਦਾ ਉਹ ਹੋਵੇ, ਥੋੜਾ ਬਹੁਤਾ ਰਿੰਗਰ ਲੈਕਟੇਟ ਜਿਹੜਾ ਹੁੰਦਾ RL ਬਹੁਤ ਜ਼ਰੂਰੀ ਹੈ ਇਸ ਮੌਸਮ 'ਚ ਲਾਉਣਾ। 2 ਲੀਟਰ ਦੇ ਕਰੀਬ RL ਲਾਈਏ ਅਸੀਂ ਤੇ ਇੱਕ ਬੋਤਲ ਮਾਈਫੈਕਸ ਦੀ ਹੋਊਗੀ। ਔਰ ਐਂਟੀਬਾਇਓਟਿਕ ਦੇਖੋ ਕੀ ਹੈ, ਰੱਜ ਕੇ ਲੋਕਾਂ ਨੇ ਧੂੜ ਪੱਟੀ ਵੀ ਹੈ। ਜਿਹੜੇ ਸੈਫਟੀਜੌਕਸਿਨ ਦੇ ਟੀਕੇ ਆਉਂਦੇ ਹੈ, 5-600 ਰੁਪਏ ਦਾ ਟੀਕਾ, ਜਿਹੜਾ ਇਹ ਕੰਪਨੀਆਂ ਕਹਿੰਦੀਆਂ ਵੀ ਜੀ ਬਸ MASTITIS 'ਚ ਇਹਦੇ ਉੱਪਰ ਕੋਈ ਦਵਾਈ ਨਹੀਂ ਹੈਗੀ, ਇਹ 'ਚ ਬਿਲਕੁਲ ਕੰਮ ਨਹੀਂ ਕਰਦਾ। ਜਿਹੜਾ ਕਹਿੰਦੇ 5 ਦਿਨ ਲਾ ਦਿਓ ਜੀ ਭੁੱਲ ਜਾਓ ਮੁੜ ਕੇ, ਬਿਲਕੁਲ ਕੰਮ ਨਹੀਂ ਕਰਦਾ। ਇੱਕ 2500 ਰੁਪਏ ਵਾਲਾ ਟੀਕਾ ਵੀ ਆਉਂਦਾ ਹੈ, ਮਤਲਬ ਕਿ ਜਿਹੜੇ ਕਿਉਂਕਿ ਕਹਿੰਦੇ 25 ml ਅੱਜ ਲਾ ਦਿਓ, 25 ml ਤੀਜੇ ਦਿਨ ਬਾਅਦ ਲਾ ਦਿਓ, ਬਿਲਕੁਲ ਇਹ 'ਚ ਕੰਮ ਨਹੀਂ ਕਰਦਾ ਹੈਗਾ। ਗਲੂਕੋਜ਼ ਲਾਉਣਾ ਜ਼ਰੂਰੀ ਹੈ। ਐਂਟੀਬਾਇਓਟਿਕ ਇਹਦੇ ਵਿੱਚ ਸਿੰਪਲ ਜਿਹੜੀ ਹੈਗੀ ਪੈਨਸਲੀਨ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦਿੰਦੀ ਹੈ। ਬੈਂਜਾਈਲ ਪੈਨਸਲੀਨ ਹੈ ਬਹੁਤ ਵਧੀਆ, ਡਾਈਕ੍ਰਿਸਟੀਸਿਨ ਆਉਂਦਾ ਜਿਵੇਂ, ਉਹ ਬੈਂਜਾਈਲ ਪੈਨਸਲੀਨ ਮੰਨ ਲਓ ਤੁਸੀਂ ਲੈ ਲਓ 48 ਲੱਖ ਹਰ ਰੋਜ਼ ਲਾਉਣਾ ਹੁੰਦਾ ਹੈ। ਔਰ ਇੰਟਰਾਵੀਨਸ ਜਿਹੜਾ ਹੈਗਾ ਜੈਂਟਾਮਾਈਸਿਨ ਜਿਹੜਾ ਹੈਗਾ ਸਭ ਤੋਂ ਵਧੀਆ ਦਵਾਈ ਹੈ। ਇਹਦੇ ਵਿੱਚ 100 ml ਤੱਕ ਤੁਸੀਂ ਗਲੂਕੋਜ਼ 'ਚ ਪਾ ਕੇ ਲਾ ਸਕਦੇ 1 ਲੀਟਰ 'ਚ। ਔਰ ਤੀਜੀ ਗੱਲ, ਮਾਈਫੈਕਸ ਆਪਾਂ ਪਹਿਲਾਂ ਹੀ ਦੱਸਤਾ। ਮਾਈਫੈਕਸ ਦੀਆਂ ਮਤਲਬ ਕਿ 4-5 ਦਿਨਾਂ 'ਚ 3 ਬੋਤਲਾਂ ਲੱਗ ਜਾਣੀਆਂ ਚਾਹੀਦੀਆਂ, ਗਰਮ ਕਰਕੇ ਲਾਉਣੀ ਚਾਹੀਦੀ ਹੈ, ਕਿਉਂਕਿ ਇਹ 'ਚ ਪਸ਼ੂ ਦਾ ਕਈ ਵਾਰੀ ਟੈਂਪਰੇਚਰ ਵੀ ਲੋ ਹੋ ਜਾਂਦਾ ਹੈਗਾ। ਔਰ ਇਹ 'ਚ ਕੋਈ ਵੀ ਸਟੀਰੋਇਡ ਨਹੀਂ ਵਰਤਣਾ। ਬਹੁਤ ਸਾਰੇ ਲੋਕ ਇਹ 'ਚ ਸਟੀਰੋਇਡ ਦੀ ਵਰਤੋਂ ਕਰਦੇ ਆ, ਜਿਵੇਂ ਡੈਕਸਾਮੈਥਾਸੋਨ ਹੈ, ਬੀਟਾਮੈਥਾਸੋਨ ਹੈ, ਪ੍ਰੈਡਨੀਸੋਲੋਨ ਹੈ, ਅੱਜ ਕੱਲ੍ਹ ਹੋਰ ਵੀ ਸਟੀਰੋਇਡ ਆਉਂਦੇ ਆ ਕਈ ਜਿਹੜੇ ਹੈਗੇ, ਉਹ ਬਿਲਕੁਲ ਨਹੀਂ ਲਾਉਣਾ। ਸਟੀਰੋਇਡ ਜਿਹੜੇ ਹੈਗੇ, ਕਈ ਸਟੀਰੋਇਡ ਦੇ ਟੀਕੇ ਹੈਗੇ ਜਿਹੜੇ ਉਹ ਖੂਨ 'ਚ ਪੋਟਾਸ਼ੀਅਮ ਬੜੀ ਤੇਜ਼ੀ ਨਾਲ ਘਟਾ ਦਿੰਦੇ ਆ। ਤੇ ਕੰਪਨੀਆਂ ਦੇਖੋ ਕੁਝ ਵੀ ਕਹੀ ਜਾਂਦੀਆਂ, ਪੋਟਾਸ਼ੀਅਮ ਘਟਦਾ ਜਦੋਂ ਸਰੀਰ 'ਚ, ਜਦੋਂ ਦੂਜਾ ਤੀਜਾ ਟੀਕਾ ਲੱਗਦਾ ਸਟੀਰੋਇਡ ਦਾ, ਪੋਟਾਸ਼ੀਅਮ ਘਟਣ ਨਾਲ ਪਸ਼ੂ ਬਹੁਤ ਜਲਦੀ ਬੈਠਦਾ। ਇਸੇ ਕਰਕੇ ਮੈਂ ਕਿਹਾ ਵੀ ਤੁਸੀਂ ਰਿੰਗਰ ਲੈਕਟੇਟ ਜਿਹੜਾ RL ਹੈ ਉਹ 2 ਲੀਟਰ ਰੋਜ਼ ਜ਼ਰੂਰ ਲਾਉਣਾ, 3-4 ਦਿਨ ਤੱਕ ਇਲਾਜ ਕਰਨਾ। ਪਸ਼ੂ ਨੂੰ ਕਾਲਾ ਨਮਕ ਵਧੀਆ ਜ਼ਰੂਰ ਯਕੀਨੀ ਬਣਾਓ। ਜਿੰਨੀ ਦੇਰ ਤੱਕ ਸਾਡੇ ਕੋਲੇ ਹਲੇ ਤੱਕ ਖੁੱਲੀ ਮਾਤਰਾ 'ਚ ਰਾਈਕਾ ਜਾਂ ਬਰਸੀਮ ਨਹੀਂ ਆਉਂਦਾ, ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ 100 ਗ੍ਰਾਮ ਦੇਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਵਧੀਆ ਕੁਆਲਿਟੀ ਦਾ ਜਿਹੜਾ ਹੈਗਾ ਮਿਨਰਲ ਮਿਕਸਚਰ 150 ਤੋਂ 200 ਗ੍ਰਾਮ ਦੇਣਾ ਜ਼ਰੂਰੀ ਹੈ। ਬਫਰ ਜਿਹੜਾ ਹੈਗਾ ਘੱਟੋ ਘੱਟ 100 ਗ੍ਰਾਮ ਸਵੇਰੇ ਸ਼ਾਮ, ਆਮ ਪਸ਼ੂ ਨੂੰ 100 ਗ੍ਰਾਮ ਸਵੇਰੇ ਸ਼ਾਮ ਦਿਓ, ਬਹੁਤ ਜਲਦੀ ਫਰਕ ਪਏਗਾ। ਲਾਈਵ ਯੀਸਟ ਜਿਹੜਾ ਹੈਗਾ 10 ਗ੍ਰਾਮ, 5 ਗ੍ਰਾਮ ਸਵੇਰੇ ਸ਼ਾਮ, 5 ਗ੍ਰਾਮ ਸਵੇਰ, 5 ਗ੍ਰਾਮ ਸ਼ਾਮ ਨੂੰ ਦੇਣਾ ਜ਼ਰੂਰ ਯਕੀਨੀ ਬਣਾਓ। ਔਰ ਇਹ 'ਚ ਕਦੇ ਵੀ ਜਿਹੜਾ ਹੈਗਾ ਆਪ ਇਲਾਜ ਕਰਨ ਤੋਂ ਗੁਰੇਜ਼ ਕਰੋ, ਮਾਹਰ ਦੀ ਸਲਾਹ ਲਓ।
ਬਾਕੀ ਦੇਖੋ, ਇਹ 100% ਖੁਰਾਕੀ ਮਸਲੇ ਹੈ, ਇਹ ਦਵਾਈਆਂ ਨਾਲ ਨਹੀਂ ਹੱਲ ਹੁੰਦੇ। ਸਾਨੂੰ ਟ੍ਰਾਂਜੀਸ਼ਨ ਜਿਹੜਾ ਹੈਗਾ ਸੂਣ ਤੋਂ 20 ਦਿਨ ਪਹਿਲਾਂ ਤੇ ਸੂਣ ਤੋਂ 40 ਦਿਨ ਬਾਅਦ ਪਸ਼ੂ ਦੀ ਸਹੀ ਸੰਭਾਲ ਕਰਨੀ ਪਊਗੀ। ਆਪਣੀ ਕਿਤਾਬ ਜਿਹੜੀ ਹੈਗੀ ਵਿਗਿਆਨਕ DAIRY FARMING, ਉਹਦੇ ਵਿੱਚ ਆਪਾਂ ਇਹ 'ਚ ਬਹੁਤ ਵਿਸਥਾਰ ਦੇ ਵਿੱਚ ਚਰਚਾ ਕੀਤੀ ਹੁੰਦੀ ਹੈ। ਵੀਡੀਓ 'ਚ ਕਈ ਵਾਰੀ ਉਨੀਆਂ ਗੱਲਾਂ ਦੱਸਣੀਆਂ ਸੰਭਵ ਨਹੀਂ ਹੁੰਦੀਆਂ ਹੈਗੀਆਂ। ਬਾਕੀ CBC test ਜ਼ਰੂਰ ਕਰੋ, ਦੇਖੋ ਖੂਨ ਘਟਿਆ ਤਾਂ ਨਹੀਂ ਹੈਗਾ। ਜੇ ਖੂਨ ਵੱਧ ਗਿਆ, 12, 14, 15 ਗ੍ਰਾਮ ਹੋ ਗਿਆ, ਮਤਲਬ ਪਸ਼ੂ 'ਚ ਪਾਣੀ ਦੀ ਕਮੀ ਹੈ। ਲਿਵਰ ਫੰਕਸ਼ਨ ਟੈਸਟ, SGPT, SGOT ਤੇ ਐਲਕਲਾਈਨ ਫਾਸਫੇਟ ਇਹ ਜ਼ਰੂਰ ਕਰਾਓ, ਆਪਣੇ ਮਾਹਰ ਦੀ ਸਲਾਹ ਲਓ। ਬਹੁਤ ਖਤਰਨਾਕ ਬਿਮਾਰੀ ਹੈ, ਬਹੁਤ ਨੁਕਸਾਨ ਹੁੰਦਾ, ਗਾਵਾਂ ਮਰਦੀਆਂ ਬਹੁਤ ਜ਼ਿਆਦਾ ਨੇ। ਜਿਹੜੀਆਂ ਗਾਵਾਂ ਗਿੱਟੇ ਮੋੜਨ ਲੱਗ ਜਾਂਦੀਆਂ, ਉਹਨਾਂ 'ਚ ਮਾਈਫੈਕਸ ਲੱਗਣੀ ਬਹੁਤ ਜ਼ਰੂਰੀ ਹੈ। ਬਾਕੀ ਇਹ 'ਚ ਤੁਸੀਂ ਆਪਣੇ ਮਾਹਰ ਦੀ ਸਲਾਹ ਨਾਲ ਮੈਗਨੀਸ਼ੀਅਮ ਸਲਫੇਟ ਜਿਹੜਾ ਲੈਬ ਗ੍ਰੇਡ ਹੈ, ਉਹ 5 ਕੁਇੰਟਲ ਭਾਰ ਪਿੱਛੇ 50 ਗ੍ਰਾਮ ਆਈਵੀ ਲਾ ਸਕਦੇ, ਪਰ ਮਾਹਰ ਦੀ ਨਿਗਰਾਨੀ ਚ ਲਾਉਣਾ, ਮਾਹਰ ਦੀ ਸਲਾਹ ਚ ਲਾਉਣਾ, ਬਹੁਤ ਫਾਇਦੇ ਦੀ ਜਗ੍ਹਾ ਨੁਕਸਾਨ ਹੋ ਸਕਦਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।